ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਤੇ ਅੱਜ ਸਾਰੇ ਜਣੇ ਤੁਸੀਂ ਹੈਰਾਨ ਹੁੰਦੇ ਹੋਵੋਗੇ ਕਿ ਅੱਜ ਸੋਨੂ ਦੀਦੀ ਦੀ ਜਗ੍ਹਾ ਤੇ ਇੱਥੇ ਮੈਂ ਖੜੀ ਹਾਂ, because ਉਹਨਾਂ ਦੀ ਥੋੜਾ ਗਲਾ ਖਰਾਬ ਹੋਣ ਕਾਰਨ ਉਹ ਵੀਡੀਓ ਨਹੀਂ ਬਣਾ ਸਕੇ ਤੇ ਸੋ ਅੱਜ ਮੈਂ ਆਈ ਹਾਂ ਤੁਹਾਡੇ ਸਾਹਮਣੇ ਤੁਹਾਡੇ ਆਪਣੇ ਚੈਨਲ Punjabi Pehrawa ਤੇ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ। ਤੇ ਸੂਟ ਦਿਖਾਉਣ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਨੰਬਰ ਦੱਸ ਦਿੰਨੇ ਆ, ਜੋ ਕਿ ਹੈਗਾ ਜੀ ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਅੱਠ ਤਿੰਨ, ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਤਿੰਨ ਅੱਠ, ਜਿਸ ਦੇ ਉੱਪਰ ਤੁਸੀਂ ਮੈਸੇਜ ਕਰਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਤੁਸੀਂ ਪਲੇਸ ਕਰ ਸਕਦੇ ਹੋ। ਤੇ ਸੂਟਾਂ ਦੇ ਜਿਹੜੇ ਡਿਜ਼ਾਈਨ ਹੈਗੇ ਨੇ, ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਆਏ ਆ। ਸੋ ਵੀਡੀਓ ਹੁਣ ਆਪਾਂ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ ਤੇ ਫਟਾਫਟ ਮੈਂ ਜਿਹੜੇ ਸੂਟ ਹੈਗੇ ਨੇ ਉਹ ਦਿਖਾਣੇ ਸ਼ੁਰੂ ਕਰ ਦਿੰਨੀ ਆ। ਤੇ ਉਸ ਤੋਂ ਪਹਿਲਾਂ ਮੈਂ ਥੋੜੀਆਂ ਜਿਹੀਆਂ ਜ਼ਰੂਰੀ ਗੱਲਾਂ ਤੁਹਾਨੂੰ ਦੱਸ ਦਵਾਂ ਕਿ ਸਾਡੀ ਜਿਹੜੀ ਸ਼ਿਪਿੰਗ ਹੈਗੀ ਆ ਉਹ Worldwide available ਹੈ ਜੀ। ਤੁਸੀਂ ਚਾਹੇ ਕਿਤੇ ਵੀ ਬੈਠੇ ਹੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਸਾਡੇ ਸੂਟ ਹਰੇਕ ਜਗ੍ਹਾ ਡਿਲੀਵਰ ਹੁੰਦੇ ਨੇ। ਸੋ ਤੁਸੀਂ ਬਿਲਕੁਲ ਟੈਨਸ਼ਨ ਫ੍ਰੀ ਸਾਡੇ ਦਿੱਤੇ ਹੋਏ ਨੰਬਰ ਤੇ ਅਠਾਨਵੇਂ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਤਿੰਨ ਅੱਠ ਦੇ ਉੱਪਰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪੇਮੈਂਟ ਮੈਥਡ ਵੀ ਤੁਸੀਂ ਮੈਸੇਜ ਕਰਕੇ ਪਤਾ ਕਰ ਸਕਦੇ ਹੋ। ਲੋਕਲ ਆਪਣੇ ਜਿਹੜੇ ਇੰਡੀਆ ਦੇ ਵਿੱਚੋਂ ਕਸਟਮਰ ਨੇ, ਤੁਸੀਂ ਸਾਨੂੰ ਜੀਪੇ ਰਾਹੀਂ ਪੇਮੈਂਟ ਕਰ ਸਕਦੇ ਹੋ, ਔਰ ਜਿਹੜੇ ਸਾਡੇ ਬਾਹਰੋਂ ਕਸਟਮਰ ਹੁੰਦੇ ਨੇ, ਤੁਸੀਂ ਵੈਸਟਰਨ ਯੂਨੀਅਨ ਰਾਹੀਂ ਵੀ ਕਰ ਸਕਦੇ ਹੋ, ਔਰ ਜਾਂ ਫਿਰ ਤੁਸੀਂ ਡਾਇਰੈਕਟ ਅਕਾਊਂਟ 'ਚ ਵੀ ਪੇਮੈਂਟ ਕਰ ਸਕਦੇ ਹੋ। ਤੇ ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਪਹਿਲਾ ਸੂਟ ਦਿਖਾਣਾ। ਫੈਬਰਿਕ ਦੀ ਜਾਣਕਾਰੀ ਤੁਹਾਨੂੰ ਮੈਂ ਪ੍ਰੋਪਰ ਨਾਲ ਵੀਡੀਓ ਦੇ ਵਿੱਚ ਦਵਾਂਗੀ, ਸੋ ਪਲੀਜ਼ ਸਭ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਤੁਸੀਂ ਸਕਿਪ ਨਹੀਂ ਕਰਨਾ, ਕਿਉਂਕਿ ਜਦੋਂ ਨਾ ਅਸੀਂ ਵੀਡੀਓ ਸਕਿਪ ਕਰ ਦਿੰਨੇ ਆ ਤਾਂ ਕਈ ਵਾਰੀ ਜਿਹੜੀ ਉਹਦੇ ਵਿੱਚ ਅਸੀਂ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਹੁੰਦੀ ਹੈ ਸੂਟਾਂ ਦੀ, ਉਹ ਸਕਿਪ ਹੋ ਜਾਂਦੀ ਹੈ। ਫਿਰ ਤੁਸੀਂ ਅਲੱਗ ਤੋਂ ਮੈਸੇਜ ਕਰਕੇ ਪੁੱਛਦੇ ਹੋ ਸਾਰੇ ਜਾਣੇ ਕਿ ਦੀਦੀ ਕਿਹੜਾ ਫੈਬਰਿਕ ਹੈ, ਕਿਸ ਤਰੀਕੇ ਨਾਲ ਇਹਨੂੰ ਅਸੀਂ ਡਿਜ਼ਾਈਨ ਕਰ ਸਕਦੇ ਹਾਂ, ਕਿਉਂਕਿ ਅਸੀਂ ਜਿਹੜੇ ਵੀ ਸੂਟ ਦਿਖਾਣੇ ਨਾ ਉਹਦੇ ਨਾਲ ਤੁਹਾਨੂੰ ਪ੍ਰੋਪਰ ਦੱਸਦੇ ਵੀ ਆ ਵੀ ਇਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਡਿਜ਼ਾਈਨ ਕਰ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਹੋਰ ਵਧੀਆ ਬਣਾ ਸਕਦੇ ਹੋ। ਤੇ ਅੱਜ ਵਾਲੇ ਜਿੰਨੇ ਵੀ ਆਪਣੇ ਸੂਟ ਹੈਗੇ ਨੇ, ਉਹਨਾਂ ਦਾ ਜਿਹੜਾ ਫੈਬਰਿਕ ਰਹੇਗਾ ਉਹ ਰਹੇਗਾ ਜੀ ਸਿਲਕ ਫੈਬਰਿਕ। ਤੇ ਇਹ ਹੈ ਜੀ ਅੱਜ ਦਾ ਆਪਣਾ ਪਹਿਲਾ ਸੂਟ। ਮੈਚਿੰਗ ਸੂਟ ਰਹਿਣਗੇ ਜੀ, ਪ੍ਰਿੰਟਡ ਸ਼ਰਟਸ ਰਹਿਣਗੀਆਂ ਔਰ ਨਾਲ ਇਹਨਾਂ ਦੇ ਪਲੇਨ ਬਾਟਮ ਰਹੇਗੀ। ਚੈੱਕ ਕਰੋ ਜੀ ਆਪਣਾ ਪਹਿਲਾ ਪ੍ਰਿੰਟ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ, ਬਿਲਕੁਲ ਲਾਈਟ ਸ਼ੇਡ ਸਰਦਾਰੀ ਜਿਹਾ ਸੂਟ ਹੈ। ਅੱਜ ਕੱਲ੍ਹ ਗਰਲਸ ਨੂੰ ਵੀ ਲਾਈਟ ਸੂਟ ਬੜੇ ਪਾਣੇ ਪਸੰਦ ਨੇ, ਔਰ ਜਿਹੜੇ ਤੀਹ ਪਲੱਸ, ਚਾਲੀ ਪਲੱਸ, ਪੰਜਾਹ ਪਲੱਸ, ਈਵਨ ਸੱਠ ਪਲੱਸ ਹੈਗੇ ਨੇ, ਉਹਨਾਂ ਲਈ ਵੀ ਬਹੁਤ ਹੀ ਪਿਆਰਾ ਸਰਦਾਰੀ ਜਿਹਾ ਕਲਰ ਹੈ। ਤੇ ਇਹ ਰਹੇਗੀ ਜੀ ਇਹਦੇ ਨਾਲ ਬਾਟਮ। ਦੋਨੋਂ ਦਾ ਹੀ ਜਿਹੜਾ ਫੈਬਰਿਕ ਹੈਗਾ ਉਹ ਸਿਲਕ ਦਾ ਫੈਬਰਿਕ ਰਹੇਗਾ। ਅਗਰ ਇਹਨੂੰ ਤੁਸੀਂ ਪਾਰਟੀ ਵੇਅਰ ਬਣਾਉਣਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ, ਪਰ ਜਿਵੇਂ ਤੁਸੀਂ ਨਾ ਇਹਦੇ ਤੇ ਉੱਪਰ ਹੈਂਡ ਵਰਕ ਕਰਵਾ ਸਕਦੇ ਹੋ, ਬਾਟਮ ਦੇ ਉੱਤੇ ਤੁਸੀਂ ਵਰਕ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਚਾਹੋ ਉਸ ਤਰੀਕੇ ਦੇ ਨਾਲ ਹੀ ਜਿਹੜਾ ਸੂਟ ਹੈਗਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਔਰ ਤੁਸੀਂ ਸੂਟ ਵਿਦ ਸਟਿਚਿੰਗ ਲੈਣਾ ਜਾਂ ਫਿਰ ਵਿਦਆਊਟ ਸਟਿਚਿੰਗ ਲੈਣਾ, ਉਹ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਚਾਹੋਗੇ ਉਵੇਂ ਹੀ ਤੁਹਾਨੂੰ ਸੂਟ ਮਿਲੇਗਾ। ਤੇ ਪ੍ਰਾਈਸ ਵੀ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਨੰਬਰ ਵੀ ਸਾਡਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਹੈ ਜੀ ਅੱਜ ਦਾ ਆਪਣਾ ਪਹਿਲਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ, ਜੋ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ ਸੂਟ, ਬਿਲਕੁਲ ਉਹੀ ਐਗਜ਼ੈਕਟ ਕਲਰ ਤੁਹਾਨੂੰ ਮਿਲੇਗਾ। ਤੇ ਮੈਨੂੰ ਤਾਂ ਸੱਚੀ ਬਹੁਤ ਵਧੀਆ ਲੱਗਿਆ ਇਹ ਸੂਟ, ਕਲਰ ਇੰਨਾ ਪਿਆਰਾ ਲੱਗ ਰਿਹਾ। ਸਾਰੇ ਦੇ ਸਾਰੇ ਜਿਹੜੇ ਸੂਟ ਹੈਗੇ ਨੇ ਨਾ, ਇੱਕ ਤੋਂ ਇੱਕ ਨੇ। ਤੇ ਲਓ ਜੀ, ਸਕਰੀਨਸ਼ਾਟ ਲੈ ਲਓ। ਇਸ ਤਰ੍ਹਾਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਤੁਸੀਂ ਭੇਜਣਾ ਕਿ ਕਿਸੇ ਵੀ ਚੀਜ਼ ਦੀ ਕੋਈ ਕਨਫਿਊਜ਼ਨ ਨਾ ਹੋਵੇ। ਕਈ ਵਾਰੀ ਨਾ ਸਾਡੀਆਂ ਭੈਣਾਂ ਸੂਟ ਇਦਾਂ ਹੀ ਕਹਿ ਦੇਣਗੀਆਂ ਕਿ ਦੀਦੀ ਸਾਨੂੰ ਉਹ ਪੀਚ ਜਿਹਾ ਸੂਟ ਚਾਹੀਦਾ ਸੀ, ਤੇ ਉਹਦੇ ਵਿੱਚ ਫਿਰ ਕਨਫਿਊਜ਼ਨ ਰਹਿੰਦੀ ਹੈ। ਸੋ ਪ੍ਰੋਪਰ ਸਕਰੀਨਸ਼ਾਟ ਲੈ ਕੇ ਨੰਬਰ ਤੁਹਾਡੇ ਕੋਲ ਅਵੇਲੇਬਲ ਹੈ, ਤਾਂ ਤੁਸੀਂ ਉਸ ਨੰਬਰ ਦੇ ਉੱਪਰ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ, ਲਾਈਟ ਸ਼ੇਡ, ਸਰਦਾਰੀ ਸੂਟ। ਚਾਹੇ ਤੁਸੀਂ ਇਹਨੂੰ ਹੈਂਡ ਵਰਕ ਕਰਵਾਓ ਇਹਦੇ ਉੱਪਰ, ਅਗਰ ਤੁਸੀਂ ਪਾਰਟੀ ਵੇਅਰ ਸੂਟ ਬਣਾਉਣੇ ਨੇ ਤਾਂ। ਬੜਾ ਹੀ ਪਿਆਰੀ ਸ਼ੇਡ ਹੈ, ਦੇਖੋ, ਸਿਲਕ ਫੈਬਰਿਕ ਰਹੇਗਾ ਜੀ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ ਸਾਰੇ ਦੇ ਸਾਰੇ। ਔਰ ਜੋ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਉਹ ਪ੍ਰਾਈਸ ਵੀ ਤੁਹਾਨੂੰ ਵਿਦਆਊਟ ਦੁਪੱਟਾ ਹੀ ਸ਼ੋ ਹੋ ਰਿਹਾ। ਅਗਰ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਨੇ, ਜਿਵੇਂ ਵੀ ਤੁਸੀਂ ਸੂਟ ਆਪਣਾ ਜਿਹੜਾ ਹੈਗਾ ਰੈਡੀ ਕਰਵਾਉਣਾ, ਉਹ ਤੁਸੀਂ ਸਾਰਾ ਸਾਨੂੰ ਮੈਸੇਜ ਕਰਕੇ ਉਹਦੇ ਵਿੱਚ ਦੱਸ ਸਕਦੇ ਹੋ। ਤੁਹਾਨੂੰ ਬਿਲਕੁਲ ਉਵੇਂ ਦਾ ਹੀ ਸੂਟ ਜਿਹੜਾ ਹੈਗਾ ਉਹ ਰੈਡੀ ਹੋ ਕੇ ਮਿਲੇਗਾ। ਤੇ ਚੈੱਕ ਕਰੋ ਜੀ, ਕਲਰ ਬਹੁਤ ਹੀ ਪਿਆਰਾ ਲੱਗ ਰਿਹਾ। ਇਹਨਾਂ ਨੂੰ ਨਾ ਤੁਸੀਂ ਆਪਣੇ ਹਿਸਾਬ ਦੇ ਨਾਲ ਸਟਾਈਲ ਕਰਵਾ ਕੇ, ਸਟਾਈਲ ਤਾਂ ਤੁਹਾਨੂੰ ਅਸੀਂ ਕਰਕੇ ਦਵਾਂਗੇ, ਮਤਲਬ ਤੁਸੀਂ ਆਪਣੀ ਚੋਇਸ ਦੱਸ ਕੇ ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਵੀ ਬਣਾ ਸਕਦੇ ਹੋ। ਚੈੱਕ ਕਰੋ ਕਲਰ, ਐਗਜ਼ੈਕਟ ਕਲਰ ਜੋ ਕੈਮਰੇ 'ਚ ਸ਼ੋ ਹੋ ਰਿਹਾ ਹੈ ਉਹੀ ਕਲਰ ਤੁਹਾਨੂੰ ਮਿਲੇਗਾ ਜੀ। ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ। ਵਰਲਡ ਵਾਈਡ ਸਾਡੀ ਜਿਹੜੀ ਸ਼ਿਪਿੰਗ ਹੈਗੀ ਆ ਉਹ ਅਵੇਲੇਬਲ ਹੈ। ਦੁਪੱਟਾ ਤੁਸੀਂ ਅਲੱਗ ਤੋਂ ਨਾਲ ਰੈਡੀ ਕਰਵਾ ਸਕਦੇ ਹੋ ਅਗਰ ਤੁਹਾਡੀ ਚੋਇਸ ਹੈ, ਕਿਉਂਕਿ ਇਹ ਜਿਹੜੇ ਸੂਟ ਹੈਗੇ ਨੇ ਸਾਰੇ ਦੇ ਸਾਰੇ ਅਸੀਂ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਕਰ ਰਹੇ ਹਾਂ ਜੀ। ਤੇ ਇਹ ਸੀ ਜੀ ਆਪਣਾ ਸੈਕਿੰਡ ਕਲਰ। ਤੇ ਨੈਕਸਟ ਦੇਖੋ ਜੀ, ਸਾਰੇ ਦੇ ਸਾਰੇ ਕਲਰ ਇੱਕ ਤੋਂ ਇੱਕ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੇ ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ, ਕਿਉਂਕਿ ਸਾਡੇ ਕੋਲ ਨਾ ਜਿਨ੍ਹਾਂ ਦੇ ਆਰਡਰ ਪਹਿਲਾਂ ਚੱਲਦੇ ਹੁੰਦੇ ਨੇ ਤੇ ਉਹ ਫਿਰ ਨਾਲ ਦੀ ਨਾਲ ਸਾਡੀਆਂ ਭੈਣਾਂ ਹੋਲਡ ਕਰਵਾ ਲੈਂਦੀਆਂ ਨੇ। ਸੋ ਸਾਰੇ ਦੇ ਸਾਰੇ ਜਿਹੜੇ ਸੂਟ ਹੁੰਦੇ ਨੇ ਫਿਰ ਉਹ ਬੁੱਕ ਹੋ ਜਾਂਦੇ ਨੇ, ਤੇ ਫਿਰ ਕਈ ਭੈਣਾਂ ਨੂੰ ਸਾਨੂੰ ਜਵਾਬ ਦੇਣ ਨੂੰ ਦਿਲ ਨਹੀਂ ਕਰਦਾ। ਕਲਰ ਚੈੱਕ ਕਰੋ ਤੁਸੀਂ ਇਸ ਸੂਟ ਦਾ, ਤੁਸੀਂ ਇਹਨੂੰ ਫਰੋਜ਼ੀ ਬਲੂ ਕਲਰ ਵੀ ਕਹਿ ਸਕਦੇ ਹੋ, ਬੜੀ ਪਿਆਰੀ ਸ਼ੇਡ ਲੱਗ ਰਹੀ ਹੈ। ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਸਿਲਕ ਫੈਬਰਿਕ ਰਹੇਗਾ ਜੀ। ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ, ਕਿਉਂਕਿ ਉਹਦੇ ਵਿੱਚ ਫਿਰ ਸਾਰਾ ਦੱਸਿਆ ਹੁੰਦਾ ਤੇ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਹਨਾ ਕਿ ਅਸੀਂ ਕੀ ਦੱਸਿਆ ਸੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਸਿਲਕ ਫੈਬਰਿਕ ਰਹੇਗਾ। ਬਾਕੀ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਦੇ ਉੱਪਰ ਜਾ ਕੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਔਰ ਇਹਨਾਂ ਦੇ ਪ੍ਰਾਈਸ ਜਿਹੜੇ ਹੈਗੇ ਨੇ ਉਹ ਸਕਰੀਨ ਦੇ ਉੱਪਰ ਤੁਹਾਨੂੰ ਸ਼ੋ ਹੋ ਰਹੇ ਨੇ ਜੀ। ਤੇ ਇਹ ਸੀ ਅੱਜ ਦਾ ਆਪਣਾ ਥਰਡ ਕਲਰ, ਬੜਾ ਹੀ ਪਿਆਰਾ। ਤੁਸੀਂ ਕਹੋਗੇ ਕਿ ਦੀਦੀ ਨੂੰ ਸਾਰੇ ਕਲਰ ਪਸੰਦ ਆ ਰਹੇ ਨੇ, ਕਲਰ ਹੈ ਹੀ ਸਾਰੇ ਬਹੁਤ ਵਧੀਆ ਨੇ ਜੀ, ਕੋਈ ਵੀ ਕਲਰ ਛੱਡਣ ਵਾਲਾ ਹੈ ਹੀ ਨਹੀਂ। ਚਾਹੇ ਇਹਨੂੰ ਸਾਡੀ ਉਮਰ ਦੀਆਂ ਭੈਣਾਂ ਸਟਿਚ ਕਰਵਾਓ, ਚਾਹੇ ਸਾਡੀ ਉਮਰ ਤੋਂ ਵੱਧ ਉਮਰ ਦੀਆਂ ਭੈਣਾਂ ਸਟਿਚ ਕਰਵਾਓ, ਸਾਰੇ ਕਲਰ ਹੀ ਬੜੇ ਸੋਹਣੇ, ਸਿੰਪਲ ਸੋਬਰ ਤੇ ਸਰਦਾਰੀ ਜਿਹੇ ਕਲਰ ਨੇ।
ਇਹਨਾਂ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਡਿਜ਼ਾਈਨ ਵੀ ਕਰਵਾ ਸਕਦੇ ਹੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਕਿ ਤੁਸੀਂ ਚਾਹੇ ਹੈਂਡ ਵਰਕ, ਜਿੱਦਾਂ ਬਾਟਮ ਤੇ ਹੈਂਡ ਵਰਕ ਕਰਵਾ ਲਈਦਾ ਆਪਣਾ, ਹਨਾ, ਇਹਦੇ ਉੱਪਰ ਵੀ ਹੋ ਜਾਏਗਾ ਤੇ ਬਹੁਤ ਸੋਹਣੇ ਨਾ ਪਾਰਟੀ ਵੇਅਰ ਸੂਟ ਜਿਹੜੇ ਹੈਗੇ ਨੇ ਉਹ ਰੈਡੀ ਹੋ ਜਾਂਦੇ ਨੇ। ਤੇ ਨੈਕਸਟ ਕਲਰ ਚੈੱਕ ਕਰੋ ਜੀ, ਐਗਜ਼ੈਕਟ ਕਲਰ ਸੇਮ ਜੋ ਕੈਮਰੇ ਸ਼ੋ ਹੋ ਰਿਹਾ ਉਹੀ ਕਲਰ ਤੁਹਾਨੂੰ ਮਿਲੇਗਾ। ਇਸ ਤਰੀਕੇ ਦੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰੋਪਰ ਤੇ ਫਿਰ ਤੁਸੀਂ ਉਸ ਨੰਬਰ ਤੇ ਭੇਜ ਕੇ ਤੇ ਆਪਣਾ ਜਿਹੜਾ ਸੂਟ ਹੈਗੇ ਨੇ ਫਟਾਫਟ ਬੁੱਕ ਕਰ ਸਕਦੇ ਹੋ। ਸਿਲਕ ਫੈਬਰਿਕ ਰਹੇਗਾ ਜੀ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਹੋ ਰਹੇ ਨੇ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਜਿਹੜੇ ਸੂਟ ਹੈਗੇ ਨੇ ਇਹ ਬਿਨਾਂ ਦੁਪੱਟਿਆਂ ਤੋਂ ਨੇ, ਦੁਪੱਟਾ ਤੁਹਾਨੂੰ ਇਹਦੇ ਨਾਲ ਅਲੱਗ ਤੋਂ ਲੈਣਾ ਪਏਗਾ। ਔਰ ਦੁਪੱਟੇ ਵੀ ਤੁਸੀਂ ਜਿਵੇਂ ਲੇਸਿਸ ਲਗਾ ਕੇ ਉਹਨੂੰ ਪ੍ਰੋਪਰ ਆਪਣੀ ਮਰਜ਼ੀ ਦੇ ਨਾਲ ਆਪਣੇ ਸਟਾਈਲ ਦੇ ਅਕੋਰਡਿੰਗ ਸਟਾਈਲ ਕਰਵਾ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਨੈਕਸਟ ਕਲਰ। ਤੇ ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾ, ਭੈਣਾਂ ਨੂੰ ਵੇਟ ਹੁੰਦੀ ਹੈ, ਭੈਣਾਂ ਵੀਡੀਓ ਹੀ ਤਾਂ ਸਕਿਪ ਕਰਦੀਆਂ ਨੇ ਵੀ ਫਟਾਫਟ ਨਾ ਅਗਲਾ ਸੂਟ ਦੇਖਣ ਦਾ ਮੌਕਾ ਮਿਲੇ। ਤੇ ਲਓ ਜੀ, ਓ ਮਾਈ ਗॉड, ਇਹ ਤਾਂ ਨਾ ਮੈਨੂੰ ਲੱਗਦਾ ਕਿ ਆਲ ਟਾਈਮ ਫੇਵਰੇਟ ਕਲਰ ਰਹਿੰਦਾ ਸਭ ਦਾ। ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰੋ। ਪ੍ਰਿੰਟ ਆਲਮੋਸਟ ਸਭ ਦੇ ਸੇਮ ਸੇਮ ਜਿਹੇ ਰਹਿਣਗੇ, ਥੋੜਾ ਥੋੜਾ ਫਰਕ ਹੈ, ਕਲਰ ਸਭ ਦੇ ਅਲੱਗ ਰਹਿਣਗੇ। ਕਲਰ ਕੰਬੀਨੇਸ਼ਨ ਸੂਟਾਂ ਦਾ ਬਹੁਤ ਹੀ ਜ਼ਿਆਦਾ ਪਿਆਰਾ ਹੈ। ਬਾਟਮ ਚੈੱਕ ਕਰੋ, ਇਹਦੇ ਨਾਲ ਸਿਲਕ ਫੈਬਰਿਕ ਰਹੇਗਾ ਔਰ ਇਹ ਜਿਹੜੇ ਸੂਟ ਹੈਗੇ ਨੇ ਇਹ ਲਾਈਨਿੰਗ ਲੱਗ ਕੇ ਬਣਨਗੇ। ਮੈਂ ਵੀ ਤੁਹਾਨੂੰ ਨਾਲ ਕਲੀਅਰ ਕਰ ਦੇਵਾਂ ਕਿਉਂਕਿ ਕਈ ਭੈਣਾਂ ਨਾ ਪੁੱਛਦੀਆਂ ਹੁੰਦੀਆਂ ਨੇ ਕਿ ਦੀਦੀ ਲਾਈਨਿੰਗ ਲੱਗੇਗੀ ਕਿ ਨਹੀਂ ਲੱਗੇਗੀ, ਤੇ ਹਾਂਜੀ ਜੀ, ਲਾਈਨਿੰਗ ਲੱਗ ਕੇ ਫੇਰ ਇਹ ਸੂਟ ਬਣਨਗੇ। ਚੈੱਕ ਕਰੋ ਸੂਟ ਦਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਸਕਰੀਨ ਦੇ ਉੱਪਰ ਤਾਂ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਫਟਾਫਟ ਜਿਹੜੇ ਆਪਣੇ ਸੂਟ ਹੈਗੇ ਨੇ ਉਹ ਬੁੱਕ ਕਰ ਸਕਦੇ ਹੋ। ਟਾਈਮ ਨਾਲ ਆਇਓ, ਪ੍ਰੋਪਰ ਇਸ ਤਰੀਕੇ ਨਾਲ ਸਕਰੀਨਸ਼ਾਟ ਲਿਓ, ਇੱਦਾਂ ਮੈਸੇਜ ਨਹੀਂ ਕਰਨਾ ਕਿ ਦੀਦੀ ਮੈਨੂੰ ਉਹ ਪਰਪਲ ਸੂਟ ਚਾਹੀਦਾ, ਠੀਕ ਹੈ। ਲਓ ਜੀ, ਨੈਕਸਟ ਸੂਟ ਆਪਣਾ ਯੈਲੋ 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 ਮਸਟਰਡ ਹੈ ਨਾ, ਬਿਲਕੁਲ ਆਪਾਂ ਇਹਨੂੰ ਪੀਲਾ ਕਲਰ ਨਹੀਂ ਕਹਿ ਸਕਦੇ, ਮਸਟਰਡ ਕਲਰ। ਵਾਓ, ਬਹੁਤ ਹੀ ਸੋਹਣਾ। ਹਲਕੀ ਜਿਹੀ ਨਾ ਬਿਲਕੁਲ ਇੱਕ ਹੁੰਦੀ ਹੈ ਚੁੱਭਵੀਂ ਜਿਹੀ ਸ਼ਾਈਨ ਜਿਹੜੀ ਆਪਾਂ ਨੂੰ ਵਧੀਆ ਨਹੀਂ ਲੱਗਦੀ, ਇਹਦੇ ਵਿੱਚ ਬੜੀ ਪਿਆਰੀ ਮਿੱਠੀ ਜਿਹੀ ਸ਼ਾਈਨ ਹੈ ਤੇ ਬੜੀ ਸੋਹਣੀ ਲੱਗ ਰਹੀ ਹੈ ਉਹ ਸ਼ਾਈਨ। ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਬਿਨਾਂ ਦੁਪੱਟੇ ਤੋਂ ਨੇ ਇਹ ਸੂਟ। ਇਹਨੂੰ ਤੁਸੀਂ ਅਗਰ ਪਾਰਟੀ ਵੇਅਰ ਬਣਾਉਣਾ ਹੈ, ਅਗਰ ਤੁਹਾਨੂੰ ਲੱਗਦਾ ਕਿ ਅਸੀਂ ਬਾਹਰ ਅੰਦਰ ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਪਾ ਸਕੀਏ, ਤਾਂ ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਰਹੇਗੀ, ਠੀਕ ਹੈ।
ਲਓ ਜੀ, ਚੈੱਕ ਕਰੋ, ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਤੇ ਮੈਸੇਜ ਕਰਕੇ ਫਟਾਫਟ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਲਓ, ਕਿਉਂਕਿ ਸੂਟਾਂ ਦੇ ਜਿੰਨੇ ਵੀ ਕਲਰ ਮੈਂ ਤੁਹਾਨੂੰ ਦਿਖਾਏ ਨੇ ਸਾਰੇ ਬਹੁਤ ਹੀ ਜ਼ਿਆਦਾ ਪਿਆਰੇ ਔਰ ਸਿਲੈਕਟਡ ਜੇ ਕਲਰ ਨੇ। ਸੋ ਜਿਹੜੇ ਵੀ ਇਦਾਂ ਦੇ ਕਲਰ ਆਉਂਦੇ ਹੁੰਦੇ ਨਾ, ਉਹ ਨਾ ਫਟਾਫਟ ਫਿਰ ਨਿਕਲ ਜਾਂਦੇ ਹੁੰਦੇ ਨੇ, ਉਹ ਰੁਕਦੇ ਨਹੀਂ ਹੁੰਦੇ, ਕਿਉਂਕਿ ਸਾਡੇ ਕੋਲ ਜਿਹੜੇ ਆਰਡਰ ਚੱਲਦੇ ਹੁੰਦੇ ਨੇ ਤੇ ਉਹ ਭੈਣਾਂ ਫਿਰ ਨਾਲ ਦੀ ਨਾਲ ਦੇਖ ਕੇ ਤੇ ਉਹ ਹੋਲਡ ਕਰਵਾ ਲੈਂਦੀਆਂ ਨੇ, ਤੇ ਫਿਰ ਬਾਕੀ ਭੈਣਾਂ ਵਿਚਾਰੀਆਂ ਰਹਿ ਜਾਂਦੀਆਂ ਨੇ ਸੂਟ ਲੈਣ ਤੋਂ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਆਲ ਟਾਈਮ ਫੇਵਰੇਟ ਇਹ ਵੀ। ਇਹ ਵੀ ਤੁਹਾਡਾ ਨਾ ਕਲਰ ਕੰਟਰਾਸਟ ਬਹੁਤ ਜ਼ਿਆਦਾ ਵਧੀਆ। ਅਗਰ ਤੁਸੀਂ ਇਹਨੂੰ ਵੀ ਵਰਕ ਕਰਾ ਕੇ, ਵਰਕ ਨਹੀਂ ਵੀ ਕਰਾਣਾ, ਪ੍ਰੋਪਰ ਜਿਵੇਂ ਸਾਡੇ ਟੇਲਰ ਹੈਗੇ ਨੇ ਬਹੁਤ ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰਕੇ ਦਿੰਦੇ ਨੇ, ਤਾਂ ਪ੍ਰੋਪਰ ਇਹ ਸੂਟ ਅਗਰ ਡਿਜ਼ਾਈਨ ਹੋ ਗਿਆ ਨਾ, ਫਿਰ ਵੀ ਤੁਹਾਡਾ ਸੂਟ ਇਹ ਪਾਰਟੀ ਵੇਅਰ ਬਹੁਤ ਹੀ ਜ਼ਿਆਦਾ ਪਿਆਰਾ ਬਣੇਗਾ। ਦੁਪੱਟਾ ਤੁਸੀਂ ਆਪਣੀ ਚੋਇਸ ਦਾ ਇਹਦੇ ਨਾਲ ਲਗਵਾ ਕੇ, ਜਿਹੜਾ ਵੀ ਤੁਸੀਂ ਦੁਪੱਟਾ ਲਾਣਾ ਉਹ ਤੁਹਾਡੀ ਚੋਇਸ ਹੋਏਗੀ, ਤੇ ਲਗਵਾ ਕੇ ਰੈਡੀ ਕਰਕੇ ਤੇ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਸੂਟ ਹੈਗੇ ਨੇ ਤੁਹਾਡੇ ਉਹ ਤਿਆਰ ਹੋ ਜਾਣੇ ਨੇ। ਲਓ ਜੀ, ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਨੰਬਰ ਵੀ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਉੱਪਰ ਤੁਸੀਂ ਮੈਸੇਜ ਕਰਕੇ ਤੇ ਫਟਾਫਟ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਆਪਣਾ ਨੈਕਸਟ ਆਰਟੀਕਲ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਕਿ ਜਿਹੜੇ ਆਪਾਂ ਪਹਿਲਾਂ ਸੂਟ ਦਿਖਾਏ ਸੀ ਉਹ ਆਪਾਂ ਨੇ ਸਾਰੇ ਦਿਖਾਏ ਸੀਗੇ ਸਿਲਕ ਫੈਬਰਿਕ ਦੇ ਵਿੱਚ। ਉਹਨਾਂ ਦਾ ਜਿਹੜਾ ਫੈਬਰਿਕ ਸੀਗਾ ਉਹ ਸਿਲਕ ਦਾ ਫੈਬਰਿਕ ਸੀ ਤੇ ਉਹ ਸੂਟ ਹੈਗੇ ਸੀਗੇ ਆਪਣੇ ਬਿਨਾਂ ਦੁਪੱਟਿਆਂ ਤੋਂ, ਠੀਕ ਹੈ। ਤੇ ਦੋ ਇਹਦੇ ਵਿੱਚ ਤੁਹਾਨੂੰ ਜਿਹੜਾ ਮੈਂ ਇੱਕ ਆਰਟੀਕਲ ਤੁਹਾਨੂੰ ਮੈਂ ਅਲੱਗ ਤੋਂ ਦਿਖਾ ਰਹੀ ਹਾਂ, ਇਹ ਸਾਡਾ ਆਪਣੇ ਕਿਸੇ ਕਸਟਮਰ ਦਾ ਸੂਟ ਰੈਡੀ ਹੋ ਕੇ ਆਇਆ। ਤੇ ਲਓ ਜੀ, ਇਹਦਾ ਜਿਹੜਾ ਫੈਬਰਿਕ ਹੈਗਾ ਉਹ ਹੈਗਾ ਜੀ ਪਸ਼ਮੀਨਾ, ਤੇ ਇਹਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਨੈਕ ਦੇਖੋ ਬਹੁਤ ਹੀ ਪਿਆਰਾ, ਆਰੀ ਵਰਕ ਇਹਦੇ ਤੇ ਕੀਤਾ ਹੋਇਆ ਸਾਰੇ ਤੇ, ਬੜਾ ਹੀ ਪਿਆਰਾ ਕਲਰ ਕੰਬੀਨੇਸ਼ਨ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਰਹਿਣਗੀਆਂ ਜੀ ਇਹਦੇ ਨਾਲ ਬਾਜੂ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਜਿਹੜਾ ਪਿਆਰਾ ਜਿਹੜਾ ਡਿਜ਼ਾਈਨ ਹੈਗਾ ਆ ਉਹ ਕੀਤਾ ਹੋਇਆ। ਇਹਦਾ ਮੈਂ ਤੁਹਾਨੂੰ ਸਭ ਤੋਂ ਇੰਟਰਸਟਿੰਗ ਚੀਜ਼ ਦਿਖਾਨੀ ਆ, ਆਹ ਰਹੇਗੀ ਜੀ ਇਹਦੀ ਬੈਕ ਸਾਈਡ। ਬੈਕ ਸਾਈਡ ਸਾਰੇ ਦੇ ਵਿੱਚ ਜਿਹੜੀ ਬੂਟੀ ਹੈਗੀ ਆ ਉਹਦਾ ਵਰਕ ਕੀਤਾ ਗਿਆ। ਇਹ ਵੀ ਸੂਟ ਜਿਹੜਾ ਹੈਗਾ ਇਹ ਬਿਨਾਂ ਦੁਪੱਟੇ ਤੋਂ ਜਿਹੜਾ ਹੈਗਾ ਤਿਆਰ ਹੋਇਆ ਹੋਇਆ। ਇਹਦੇ ਨਾਲ ਜਿੱਦਾਂ ਹੁਣ ਅੱਜ ਕੱਲ੍ਹ ਪਸ਼ਮੀਨੇ ਦੇ ਦੁਪੱਟੇ ਚੱਲ ਰਹੇ ਨੇ, ਤੇ ਉਹ ਦੁਪੱਟਾ ਤੁਸੀਂ ਲਗਵਾ ਕੇ ਬਹੁਤ ਹੀ ਪਿਆਰਾ ਸੂਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ। ਤਾਂ ਪ੍ਰੋਪਰ ਤੁਹਾਡਾ ਜਿਹੜਾ ਸੂਟ ਹੈਗਾ ਨਾ ਬਹੁਤ ਹੀ ਸੋਹਣਾ ਲੱਗਣਾ ਬਣ ਕੇ। ਦੇਖੋ ਜੀ, ਗਾਜਰੀ ਜਿਹਾ ਕਲਰ ਹੈ ਸੂਟ ਦਾ ਤੇ ਵਿੱਚ ਕਢਾਈ ਦਾ ਕੰਬੀਨੇਸ਼ਨ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਮੈਂ ਤੁਹਾਨੂੰ ਬਾਟਮ ਦਿਖਾਨੀ ਆ, ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਤੇ ਇਸ ਤਰੀਕੇ ਦੇ ਨਾਲ ਬਾਟਮ ਦੇ ਉੱਪਰ ਵਰਕ ਕੀਤਾ ਗਿਆ, ਚੈੱਕ ਕਰ ਸਕਦੇ ਹੋ ਜੀ।
ਬਹੁਤ ਹੀ ਸੋਹਣਾ ਸਰਦੀਆਂ ਦਾ ਤੋਹਫਾ। ਤੇ ਇਹ ਸੀ ਜੀ ਅੱਜ ਦੇ ਆਪਣੇ ਆਰਟੀਕਲ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੇ ਅੱਜ ਵਾਲੇ ਸੂਟ ਜਿਹੜੇ ਹੈਗੇ ਨੇ ਬਹੁਤ ਹੀ ਸੋਹਣੇ ਲੱਗੇ ਹੋਣਗੇ। ਤੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ ਤੇ ਤੁਸੀਂ ਉਸ ਨੰਬਰ ਤੇ ਜਾ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਤੁਸੀਂ ਬੁੱਕ ਕਰ ਸਕਦੇ ਹੋ। ਪ੍ਰਾਈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਕੀਤੇ ਹੋਏ ਨੇ, ਔਰ ਜਿੰਨੇ ਵੀ ਤੁਹਾਨੂੰ ਆਪਾਂ ਸੂਟ ਦਿਖਾਏ ਨੇ ਉਹ ਸਾਰੇ ਦੇ ਸਾਰੇ ਹੈਗੇ ਸੀਗੇ ਆਪਣੇ ਵਿਦਆਊਟ ਦੁਪੱਟਾ। ਤੁਹਾਨੂੰ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਹੋਏ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਜਾ ਕੇ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋ। ਨੰਬਰ ਤੁਹਾਨੂੰ ਮੈਂ ਇੱਕ ਵਾਰੀ ਦੱਸ ਵੀ ਦਿੰਨੀ ਆ, ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ। ਤੇ ਲਓ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੇ ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਲੱਗੇ ਹੋਣਗੇ। ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ, ਤੇ ਤਦ ਤੱਕ ਲਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।